ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਮੇਲ ਸਿੰਘ ਕੁਲਰੀਆਂ ਦੁਬਾਰਾ ਫਿਰ ਸਾਰੇ ਹੀ ਇਕਤਾਲੀ ਸੌ ਇਕਾਹਠ ਅਧਿਆਪਕ ਸਾਥੀਆਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਸਾਰੇ ਅਧਿਆਪਕ ਸਾਥੀ ਆਪਣੇ ਘਰ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਛੁੱਟੀਆਂ ਦਾ ਆਨੰਦ ਮਾਣ ਰਹੇ ਹੋਣਗੇ। ਵੀਡੀਓ ਮੈਂ ਪਾਉਣੀ ਸੀਗੀ ਜੀ, ਮੈਂ ਹੇਅਰ ਟਰਾਂਸਪਲਾਂਟ ਕਰਾਇਆ ਸੀਗਾ, ਇਸ ਕਰਕੇ ਥੋੜ੍ਹੇ ਜਿਹੇ ਬੰਨ ਬਨੇਜ ਹੁੰਦੇ ਨੇ। ਅੱਜ ਵੀ ਮੈਂ ਰੁਮਾਲ ਬੰਨ੍ਹੀ ਹੋਈ ਹੈਗੀ ਤੇ ਵੀਡੀਓ ਨਹੀਂ ਪਾ ਸਕਿਆ, ਸੋ ਮਾਫੀ ਚਾਹੁੰਦਾ। ਸਾਥੀਆਂ ਨੂੰ ਬੇਨਤੀ ਹੈ ਜੀ ਕਿ ਇਹ ਵੀਡੀਓ ਥੋੜ੍ਹੀ ਜਿਹੀ ਲੰਬੀ ਜਾਊਗੀ ਤੇ ਸਾਰਿਆਂ ਨੂੰ ਬੇਨਤੀ ਹੈ ਮੇਰੀ, ਇਹਦੇ ਵਿੱਚ ਕੱਲੀ ਕੱਲੀ ਗੱਲ ਹੈ ਜਿਹੜੀ ਉਹ ਆਪਣੇ ਇਕਤਾਲੀ ਸੌ ਇਕਾਹਠ ਅਧਿਆਪਕ ਸਾਥੀਆਂ ਵਾਸਤੇ ਸੁਣਨਯੋਗ ਹੈ ਜੀ। ਜਿਹੜੇ ਜਿਹੜੇ ਮੈਂ ਤੁਹਾਨੂੰ ਮੁੱਦੇ ਦੱਸੂਗਾ ਉਹ ਅਲੱਗ ਨੇ, ਜਿਨ੍ਹਾਂ ਤੇ ਆਪਾਂ ਹੁਣ ਗੱਲ ਕਰਨੀ ਹੈ ਉਹ ਅਲੱਗ ਹੋਣਗੇ ਜੀ। ਜੇਕਰ ਆਪਾਂ ਸਭ ਤੋਂ ਪਹਿਲੀ ਵਾਰ ਗੱਲ ਕਰੀਏ ਤਾਂ ਜਿਹੜੀ ਨੌ ਮਈ ਦੀ ਸੈਲਰੀ ਆਪਣੀ ਉਹ ਜਿਉਂ ਦੀ ਤਿਉਂ ਖੜੀ ਹੈਗੀ। ਉਸ ਤੋਂ ਬਾਅਦ ਜਿਹੜਾ ਬਦਲੀਆਂ ਦਾ ਪੋਰਟਲ ਹੈਗਾ, ਜੂਨ ਦੇ ਐਂਡ ਵਿੱਚ ਜਾ ਕੇ ਇਹ ਪੋਰਟਲ ਹੈ ਜਿਹੜਾ ਓਪਨ ਹੋਊਗਾ ਜੀ ਬਦਲੀਆਂ ਦਾ। ਤੀਸਰਾ ਪੰਜਾਬ ਪੇ ਸਕੇਲ, ਜਿਹੜੇ ਮੇਨ ਮੁੱਦੇ ਨੇ ਨੌ ਮਈ ਦੀ ਜਿਹੜੀ ਆਪਣੀ ਤਨਖਾਹ ਰਹਿੰਦੀ ਹੈ ਉਸ ਨੂੰ ਲੈ ਕੇ। ਦੇਖੋ ਸਾਥੀਓ, ਤੁਹਾਨੂੰ ਇੱਕ ਵਿਸ਼ਵਾਸ ਦਿਵਾਉਂਦੇ ਆ ਜੀ, ਆਪਾਂ ਵੀਹ ਤੋਂ ਪੱਚੀ ਵੀਹ ਤੋਂ ਪੱਚੀ ਜੂਨ ਦੇ ਵਿੱਚ ਧਰਨਾ ਲਾਵਾਂਗੇ। ਉਸ ਦੀ ਵੀਡੀਓ ਮੈਂ ਬਹੁਤ ਜਲਦੀ ਮੇਰੀ ਸਾਰੀ ਸਟੇਟ ਬਾਡੀ ਨਾਲ ਸਲਾਹ ਕਰਕੇ ਜਲਦੀ ਵੀਡੀਓ ਪਾਊਗੀ ਜੀ। ਹੁਣ ਮੈਨੂੰ ਬਹੁਤ ਸਾਰੀਆਂ ਮੇਰੀਆਂ ਭੈਣਾਂ ਦੇ ਫੋਨ ਆਉਂਦੇ ਨੇ ਤੇ ਬਹੁਤ ਸਾਰੇ ਮੇਰੇ ਭਰਾਵਾਂ ਦੇ ਫੋਨ ਆਉਂਦੇ ਨੇ। ਜੇ ਗੱਲ ਦੇਖਣ ਵਾਲੀ ਹੋਵੇ ਨਾ, ਇਹ ਦਿੱਕਤ ਹੈ ਜਿਹੜੀ ਇਹ ਸਿਰਫ ਇਕੱਲੀਆਂ ਭੈਣਾਂ ਨੂੰ ਨਹੀਂ ਹੈਗੀ, ਇਹ ਦਿੱਕਤ ਬਹੁਤ ਸਾਰੇ ਭਰਾਵਾਂ ਨੂੰ ਵੀ ਹੈ ਜੀ, ਜਿਨ੍ਹਾਂ ਦੇ ਮਾਂ-ਪਿਓ ਬਹੁਤ ਜ਼ਿਆਦਾ ਬਿਰਧ ਹੋ ਚੁੱਕੇ ਨੇਗੇ ਜਾਂ ਬਹੁਤ ਸਾਰੇ ਵਿਚਾਰੇ ਇਸ ਤਰ੍ਹਾਂ ਦੇ ਨੇ ਜਿਹੜੇ ਘਰ ਦੇ ਵਿੱਚ ਇਕੱਲੇ ਜਾਣੇ ਨੇ, ਉਹ ਨੌਕਰੀ ਕਰਦੇ ਨੇ, ਪਿੱਛੇ ਉਹਦਾ ਸਾਰਾ ਪਰਿਵਾਰ ਹੈਗਾ। ਮਤਲਬ ਕੀ ਹੈ, ਪਰਿਵਾਰ ਦੀ ਸਾਰੀ ਕਬੀਲਦਾਰੀ ਹੈ ਜਿਹੜੀ ਉਹ ਖਿੰਡੀ ਪਈ ਹੈ ਜੀ।
ਕੋਈ ਘਰ ਦੇ ਵਿੱਚ ਸਮਾਨ ਲਿਆਉਣ ਵਾਲਾ ਨਹੀਂ, ਕੋਈ ਮਾਂ ਪਿਓ ਦੀ ਦੇਖ ਰੇਖ ਵਾਲਾ ਨਹੀਂ ਹੈਗਾ, ਕੋਈ ਪਰਿਵਾਰ ਦੀ ਦੇਖ ਰੇਖ ਵਾਲਾ ਨਹੀਂ ਹੈਗਾ। ਤੇ ਬਹੁਤ ਸਾਰੀਆਂ ਮੇਰੀਆਂ ਭੈਣਾਂ ਦੇ ਵੀ ਫੋਨ ਆਉਂਦੇ ਨੇਗੇ, ਕਈ ਤਾਂ ਵਿਚਾਰੀਆਂ ਗੱਲ ਕਰਦਿਆਂ ਕਰਦਿਆਂ ਰੋ ਪੈਂਦੀਆਂ ਨੇਗੀਆਂ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਜੀ, ਜੇ ਮੇਰੇ ਸਹਾਰੇ ਹੋਵੇ ਮੈਂ ਤਾਂ ਇੱਕ ਮਿੰਟ ਲਾਵਾਂ, ਪਰ ਆਪਾਂ ਇੱਕ ਟੀਚਰ ਹਾਂ ਜੀ, ਆਪਾਂ ਇਹ ਬੇਨਤੀ ਸਰਕਾਰ ਨੂੰ ਕਰਨੀ ਹੈਗੀ। ਪਰ ਬੇਨਤੀ ਵੀ ਤਾਂ ਕਰ ਸਕਦੇ ਹਾਂ ਜੇਕਰ ਆਪਾਂ ਸਿਰਫ ਗਰੁੱਪਾਂ ਦੇ ਵਿੱਚ ਨਾ ਬੋਲੀਏ, ਇਕੱਲੇ ਸਿਰਫ ਫੋਨਾਂ ਤੇ ਨਾ ਬੋਲੀਏ, ਜੇਕਰ ਆਪਾਂ ਫਿਜ਼ੀਕਲ ਤੌਰ ਤੇ ਸਾਰੇ ਜਾਣੇ ਇਕੱਠੇ ਹੋ ਕੇ ਲੜੀਏ। ਇਹ ਯਾਦ ਰੱਖਿਓ ਜੀ, ਕਿਉਂਕਿ ਆਪਾਂ ਨੂੰ ਇੱਕ ਸਾਲ ਹੋ ਗਿਆ, ਆਪਾਂ ਸਰਕਾਰ ਨੂੰ ਕਹਿ ਸਕਦੇ ਹਾਂ, ਬੇਨਤੀ ਕਰ ਸਕਦੇ ਹਾਂ ਕਿ ਸਾਨੂੰ ਵੀ ਇੱਕ ਸਪੈਸ਼ਲ ਚਾਂਸ ਹੈ ਜਿਹੜਾ ਉਹ ਦਿੱਤਾ ਜਾਣਾ ਚਾਹੀਦਾ ਹੈ ਜੀ। ਮੈਨੂੰ ਉਮੀਦ ਹੈ ਪੂਰੀ ਕਿ ਜੇਕਰ ਆਪਣਾ ਚਾਰ ਤੋਂ ਪੰਜ ਸੌ ਦਾ ਇਕੱਠ ਸ਼੍ਰੀ ਅਨੰਦਪੁਰ ਸਾਹਿਬ ਹੋ ਜਾਂਦਾ ਹੈਗਾ, ਇਹ ਲਿਖ ਕੇ ਲੈ ਲਓ ਜੀ, ਅੱਜ ਲਿਖ ਕੇ ਦੇਣ ਨੂੰ ਤਿਆਰ ਹਾਂ ਮੈਂ, ਕਿ ਆਪਣੀਆਂ ਬਦਲੀਆਂ ਹੋ ਜਾਣਗੀਆਂ, ਆਪਾਂ ਨੂੰ ਸਪੈਸ਼ਲ ਚਾਂਸ ਜਿਹੜਾ ਉਹ ਮਿਲ ਜੂਗਾ, ਪੱਕਾ ਇਹ ਕਲੀਅਰ ਹੈ। ਪਰ ਬੇਨਤੀ ਕਰਦਾ, ਸਿਰਫ ਗਰੁੱਪਾਂ ਦੇ ਵਿੱਚ ਮੈਸੇਜ ਪਾਉਣ ਨਾਲ, ਬੋਲਣ ਨਾਲ ਕੁਛ ਨਹੀਂ ਹੁੰਦਾ ਹੁੰਦਾ। ਜਦੋਂ ਤੱਕ ਆਪਾਂ ਫਿਜ਼ੀਕਲ ਤੌਰ ਤੇ ਪ੍ਰੈਕਟੀਕਲ ਕਰਕੇ ਨਹੀਂ ਦੇਖਦੇ, ਉਦੋਂ ਤੱਕ ਕੁਛ ਨਹੀਂ ਹੋਣ ਵਾਲਾ। ਸੋ ਬੇਨਤੀ ਕਰਦਾ ਜੀ, ਕਿਉਂਕਿ ਦੇਖੋ ਪਹਿਲਾਂ ਵੀ ਆਪਣਾ ਧਰਨਾ ਸੀਗਾ ਜਿਹੜਾ ਸ਼ਾਂਤਮਈ ਚੱਲਿਆ ਸੀਗਾ, ਜਿਹੜਾ ਹੁਣ ਲਾਵਾਂਗੇ ਉਹ ਵੀ ਸ਼ਾਂਤਮਈ ਚੱਲੂਗਾ। ਕਾਇਦੇ ਕਾਨੂੰਨ ਦੇ ਵਿੱਚ ਰਹਿ ਕੇ ਆਪਣਾ ਰਾਈਟ ਹੈਗਾ ਧਰਨਾ ਲਾਉਣਾ, ਆਪਣੀਆਂ ਜਿਹੜੀਆਂ ਮੰਗਾਂ ਨੇ ਸਰਕਾਰ ਤੱਕ ਪਹੁੰਚਦੀਆਂ ਕਰਨੀਆਂ। ਪਰ ਕਾਇਦੇ ਕਾਨੂੰਨ ਤੋਂ ਨਾ ਤਾਂ ਆਪਾਂ ਪਹਿਲਾਂ ਬਾਹਰ ਹੋਏ ਸੀਗੇ, ਕਾਇਦੇ ਕਾਨੂੰਨ ਤੋਂ ਨਾ ਹੁਣ ਬਾਹਰ ਹੋਣਾ। ਮਤਲਬ ਕਿ ਕਾਇਦੇ ਕਾਨੂੰਨ ਦੇ ਵਿੱਚ ਰਹਿ ਕੇ ਹੀ ਧਰਨਾ ਲੱਗੂਗਾ, ਕੋਈ ਵੀ ਹੁੱਲੜਬਾਜ਼ੀ ਉੱਥੇ ਨਹੀਂ ਹੋਊਗੀ। ਉਸ ਤੋਂ ਪਹਿਲਾਂ ਉਸ ਤੋਂ ਪਹਿਲਾਂ ਇੱਕ ਵਾਰੀ ਜਿਹੜੇ ਆਪਣੇ ਬਹੁਤ ਹੀ ਰਿਸਪੈਕਟਡ ਅਧਿਕਾਰੀ ਨੇਗੇ, ਕੋਸ਼ਿਸ਼ ਕਰਾਂਗੇ ਆਪਾਂ ਕਿ ਉਸ ਤੋਂ ਪਹਿਲਾਂ ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਤੇ ਗੁਲਸ਼ਨ ਛਾਬੜਾ ਜੀ, ਉਹਨਾਂ ਨੂੰ ਮਿਲਿਆ ਜਾਊਗਾ ਜੀ, ਕਿਉਂਕਿ ਅਕਸਰ ਮੰਤਰੀ ਸਾਹਿਬ ਤੇ ਉਹਨਾਂ ਦੇ ਅਧਿਕਾਰੀ ਆਪਾਂ ਨੂੰ ਇਹ ਗੱਲ ਕਹਿੰਦੇ ਹੁੰਦੇ ਨੇ ਵੀ ਤੁਸੀਂ ਧਰਨਾ ਕਿਉਂ ਲਾਇਆ, ਤੁਸੀਂ ਸਾਨੂੰ ਆ ਕੇ ਕਿਉਂ ਨਹੀਂ ਮਿਲੇ। ਦੇਖੋ ਜੀ, ਗੱਲ ਬਿਲਕੁਲ ਸਹੀ ਹੈ। ਇੱਕ ਵਾਰੀ ਧਰਨੇ ਤੋਂ ਪਹਿਲਾਂ ਆਪਣੀ ਸਟੇਟ ਬਾਡੀ ਵੱਲੋਂ ਮਾਨਯੋਗ ਸੀਐਮ ਸਾਹਿਬ, ਸੌਰੀ, ਈਐਮ ਸਾਹਿਬ, ਸਿੱਖਿਆ ਮੰਤਰੀ ਸਾਹਿਬ ਤੇ ਗੁਲਸ਼ਨ ਛਾਬੜਾ ਜੀ ਤੇ ਹੋਰ ਅਧਿਕਾਰੀਆਂ ਨੂੰ ਬਿਲਕੁਲ ਮਿਲਿਆ ਜਾਊਗਾ ਜੀ। ਜੇਕਰ ਆਪਣੀਆਂ ਮੰਗਾਂ ਦਾ ਹੱਲ ਹੁੰਦਾ ਹੈ ਜੀ, ਤਾਂ ਫਿਰ ਤਾਂ ਦੇਖੋ ਜੀ ਬਹੁਤ ਵਧੀਆ ਗੱਲ ਹੈਗੀ, ਆਪਾਂ ਨੂੰ ਕੀ ਲੋੜ ਹੈ ਕਿਤੇ ਧਰਨਾ ਲਾਉਣ ਦੀ, ਕਿਤੇ ਜਾਣ ਦੀ। ਪਰ ਜੇ ਇਹ ਸਿਰਫ ਗੱਲਾਂ ਹੀ ਸਾਬਤ ਹੋਈਆਂ, ਆਪਾਂ ਨੂੰ ਬਦਲੀਆਂ ਦਾ ਜਿਹੜਾ ਚਾਂਸ ਹੈਗਾ ਉਹ ਨਾ ਦਿੱਤਾ ਗਿਆ, ਤਾਂ ਫਿਰ ਸਾਥੀਓ ਸਾਰੇ ਜਾਣੇ, ਮੈਂ ਸਾਰੇ ਕੇਡਰ ਨੂੰ ਆਈ ਵਾਰ ਬੇਨਤੀ ਕਰਦਾ, ਕੋਈ ਮੈਂ ਸਪੈਸ਼ਲ ਕੁਛ ਜਾਣਿਆਂ ਨੂੰ ਬੇਨਤੀ ਨਹੀਂ ਕਰਦਾ ਹੁੰਦਾ ਜੀ, ਮੈਂ ਸਾਰੇ ਹੀ ਇਕਤਾਲੀ ਸੌ ਦੇ ਇਕਾਹਠ, ਇਕਤਾਲੀ ਸੌ ਦੇ ਇਕਾਹਠ ਪੂਰੇ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਜਾਣਿਆਂ ਨੇ ਏਕਤਾ ਦਾ ਜਿਹੜਾ ਸਬੂਤ ਹੈ ਉਹ ਦੇਣਾ ਜੀ, ਏਕਤਾ ਦਾ ਨਾਅਰਾ ਲਾਉਣਾ ਹੈਗਾ ਤੇ ਆਪਾਂ ਨੇ ਆਪਣੇ ਕੇਡਰ ਵਾਸਤੇ ਕੁਛ ਕਰਨਾ ਹੈ ਜੀ, ਨਾ ਕਿ ਆਪਣੇ ਵਾਸਤੇ। ਜੇ ਤਾਂ ਦੇਖੋ ਆਪਾਂ, ਮੈਂ ਕਿਸੇ ਸਾਥੀ ਨੂੰ ਪਰਸਨਲੀ ਨਹੀਂ ਕਹਿ ਰਿਹਾ, ਵਿੱਚ ਮੈਂ ਵੀ ਆ ਗਿਆ, ਮੈਂ ਵੀ ਵਿੱਚ ਆ ਗਿਆ। ਜੇਕਰ ਆਪਾਂ ਸਾਰੇ ਸਿਰਫ ਆਪਣੀਆਂ ਚੌਧਰਾਂ ਨੂੰ ਦੇਖ ਕੇ ਲੜਦੇ ਰਹੇ ਜੀ, ਆਪਣੇ ਆਪ ਨੂੰ ਮੁਖੀ ਦਿਖਾ ਕੇ ਲੜਦੇ ਰਹੇ, ਤਾਂ ਦੋਸਤੋ ਆਪਾਂ ਕਾਮਯਾਬ ਨਹੀਂ ਹੋਣਾ। ਆਪਣੀ ਕਾਮਯਾਬੀ ਹੈ ਜਿਹੜੀ ਆਪਣੇ ਕੇਡਰ ਦੇ ਨਾਲ ਹੀ ਹੈ ਜੀ। ਜੇਕਰ ਆਪਾਂ ਆਪਣੀਆਂ ਤੇ ਆਪਣੇ ਕੇਡਰ ਦੀਆਂ ਸਾਰੀਆਂ ਮੰਗਾਂ ਮਨਵਾ ਲੈਂਦੇ ਹਾਂ, ਤਾਂ ਇਹ ਆਪਣੀ ਬਹੁਤ ਵੱਡੀ ਜਿੱਤ ਹੈਗੀ। ਸੋ ਮੈਂ ਬੇਨਤੀ ਕਰੂੰਗਾ ਕਿ ਸਾਰੇ ਗਰੁੱਪਾਂ ਦੇ ਵਿੱਚ ਸਾਰੇ ਸਾਥੀ, ਇਹ ਕਿਸੇ ਇੱਕ ਦਾ ਫਰਜ਼ ਨਹੀਂ ਬਣਦਾ, ਇਹ ਸਾਰਿਆਂ ਦਾ ਫਰਜ਼ ਬਣਦਾ ਹੈਗਾ, ਸਾਰੇ ਸਾਥੀ ਇੱਕ ਮੁਹਿੰਮ ਚਲਾਉਣ ਕਿ ਸਾਨੂੰ ਨੌਂ ਮਈ ਦੀ ਤਨਖਾਹ ਤੇ ਬਦਲੀਆਂ ਦੇ ਵਿੱਚ ਇੱਕ ਵਿਸ਼ੇਸ਼ ਮੌਕਾ ਇਹ ਦਿੱਤਾ ਜਾਣਾ ਚਾਹੀਦਾ ਹੈਗਾ, ਕਿਉਂਕਿ ਇਹ ਸਾਡਾ ਹੱਕ ਹੈ ਜੀ, ਸਾਨੂੰ ਇਹ ਮਿਲਣਾ ਚਾਹੀਦਾ ਹੈਗਾ। ਸਾਰੇ ਸਾਥੀ ਜੇਕਰ ਗਰੁੱਪਾਂ ਦੇ ਵਿੱਚ ਇਕਜੁੱਟ ਹੋ ਕੇ ਇਹ ਮੁਹਿੰਮ ਚਲਾਉਣਗੇ ਤਾਂ ਆਪਾਂ ਜਿੱਤਾਂਗੇ ਜ਼ਰੂਰ ਜੀ, ਪੱਕਾ। ਪਰ ਜੇਕਰ ਆਪਾਂ ਹੀ ਐਕਟਿਵ ਨਾ ਹੋਏ, ਆਪਾਂ ਹੀ ਇਸ ਤਰ੍ਹਾਂ ਦੇ ਹੰਭਲੇ ਨਾ ਮਾਰੇ, ਫਿਰ ਦੇਖੋ ਜੀ ਸਾਰੇ ਸਾਥੀ ਜਿੱਥੇ ਬੈਠੇ ਆ ਬੈਠੇ ਰਵਾਂਗੇ। ਨੌਂ ਮਈ ਦੀ ਸੈਲਰੀ ਨਹੀਂ ਮਿਲੀ, ਨਹੀਂ ਮਿਲੂਗੀ। ਇਹ ਤੁਹਾਡੇ ਸਾਰੇ ਹੈ ਵੀ ਇਹ ਮੰਗਾਂ ਮਨਵਾਉਣੀਆਂ ਨੇ ਕਿ ਸਿਰਫ ਗਰੁੱਪਾਂ ਦੇ ਵਿੱਚ ਹੀ ਆਪਾਂ ਨੇ ਰੌਲਾ ਪਾਉਣਾ ਹੈ ਜੀ। ਸਾਥੀਓ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਹੁਣ ਆਪਾਂ ਨੂੰ ਇਹ ਲੱਗਦਾ ਹੈ ਵੀ ਜਿਹੜਾ ਕੁਛ ਆਪਾਂ ਨੂੰ ਮਿਲੀ ਜਾਂਦਾ ਵਧੀਆ ਹੈਗਾ, ਪਰ ਤੁਹਾਨੂੰ ਦੋ ਤਿੰਨ ਸਾਲਾਂ ਨੂੰ ਯਾਦ ਰੱਖਿਓ ਮੇਰੀ ਗੱਲ, ਇਹ ਤੁਹਾਨੂੰ ਗੱਲ ਬਹੁਤ ਰੜਕੂਗੀ ਆਉਣ ਵਾਲੇ ਟਾਈਮ ਦੇ ਵਿੱਚ ਕਿ ਤੁਹਾਡੀ ਜਿਹੜੀ ਪੇ ਹੈ ਨਾ, ਇਸ ਟਾਈਮ ਨਾ ਤਾਂ ਕੇਂਦਰੀ ਪੇ ਸਕੇਲ ਹੈਗਾ ਤੇ ਨਾ ਹੀ ਪੰਜਾਬ ਦਾ ਹੈਗਾ।
ਇੱਕ ਲੰਗੜਾ ਪੇ ਸਕੇਲ ਹੈਗਾ ਜਿਹੜਾ ਆਪਣਾ ਚੱਲਿਆ ਹੋਇਆ ਹੈਗਾ। ਸੋਨੂੰ ਮੈਂ ਇੱਕ ਬੇਨਤੀ ਕਰਦਾ ਹੱਥ ਬੰਨ੍ਹ ਕੇ ਸਾਰੇ ਜਾਣਿਆਂ ਨੂੰ ਕਿ ਪੰਜਾਬ ਪੇ ਸਕੇਲ ਬਾਰੇ ਲੜ ਲਓ, ਬਹੁਤ ਵਧੀਆ ਰਹੋਗੇ, ਕਿਉਂਕਿ ਸੀਐਮ ਸਾਹਿਬ ਨੇ ਇਹ ਆਉਣ ਸਾਰ ਕਿਹਾ ਸੀਗਾ ਕਿ ਜੇਕਰ ਪੰਜਾਬ ਦਾ ਵਾਸੀ ਹੈਗਾ, ਪੰਜਾਬ ਦੇ ਵਿੱਚ ਨੌਕਰੀ ਕਰ ਰਿਹਾ ਹੈ, ਤਾਂ ਉਸ ਨੂੰ ਕੇਂਦਰੀ ਪੇ ਸਕੇਲ ਕਿਉਂ? ਉਸ ਨੂੰ ਪੇ ਸਕੇਲ ਹੈ ਜਿਹੜਾ ਉਹ ਸਾਰਾ ਪੰਜਾਬ ਦਾ ਹੋਣਾ ਚਾਹੀਦਾ ਹੈ, ਕਿਉਂਕਿ ਉਹ ਪੰਜਾਬ ਦੇ ਵਿੱਚ ਨੌਕਰੀ ਕਰ ਰਿਹਾ ਹੈਗਾ। ਇਹ ਗੱਲ ਯਾਦ ਰੱਖਿਓ, ਆਮ ਆਦਮੀ ਸਰਕਾਰ, ਮੈਨੂੰ ਉਮੀਦ ਹੈ ਜੇਕਰ ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਲੜੀਏ ਤਾਂ ਆਪਾਂ ਨੂੰ ਜਿਹੜੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨਾਂ ਹੋਣਗੀਆਂ ਉਸ ਤੋਂ ਪਹਿਲਾਂ ਪੰਜਾਬ ਪੇ ਸਕੇਲ ਮਿਲ ਜਾਣਾ ਹੈ ਜੀ। ਪਰ ਪੰਜਾਬ ਪੇ ਸਕੇਲ ਉਦੋਂ ਮਿਲੂਗਾ ਜਦੋਂ ਸਾਰੇ ਜਾਣੇ, ਮਤਲਬ ਕਿ ਜਿਹੜੀਆਂ ਭਰਤੀਆਂ ਛਿਆਹਠ ਪੈਂਤੀ ਹੋਈ ਹੈਗੀ, ਤੇਈ ਸੌ ਬਾਨਵੇਂ ਹੋਈ ਹੈਗੀ, ਤੇਈ ਸੌ ਚੌਂਹਠ ਹੁਣ ਪ੍ਰੋਸੈਸਿੰਗ ਦੇ ਵਿੱਚ ਹੈਗੀ, ਉਹਨੇ ਵੀ ਹੋ ਜਾਣਾ ਹੈ, ਤੇ ਉਨਾਹਠ ਚੁਰਾਨਵੇਂ ਵੀ ਪ੍ਰੋਸੈਸਿੰਗ ਦੇ ਵਿੱਚ ਹੈ ਜੀ, ਉਹਨੇ ਵੀ ਹੋ ਜਾਣਾ ਹੈ। ਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਮਹਿਕਮਿਆਂ ਦੇ ਵਿੱਚ ਪੋਸਟਾਂ ਆਈਆਂ ਸੀਗੀਆਂ, ਜਿਹੜੇ ਸਾਥੀ ਆਲਰੇਡੀ ਲੜ ਰਹੇ ਨੇ ਇਸ ਦੇ ਉੱਤੇ। ਤੁਸੀਂ ਇਹ ਨਾ ਸਮਝ ਲਿਓ ਕਿ ਜਿਹੜੇ ਦੋ ਚਾਰ ਜਾਣੇ ਲੜਨ ਲੱਗ ਰਹੇ ਨੇ ਬਸ ਉਹੀ ਲੜੇ ਜਾਣਗੇ। ਜਦੋਂ ਤੱਕ ਤੁਹਾਡਾ ਦਸ ਤੋਂ ਪੰਦਰਾਂ ਹਜ਼ਾਰ ਦਾ ਇਕੱਠ ਨਹੀਂ ਹੁੰਦਾ ਉਦੋਂ ਤੱਕ ਇਹ ਭੁੱਲ ਜਿਓ ਕਿ ਤੁਹਾਡਾ ਪੰਜਾਬ ਪੇ ਸਕੇਲ ਲਾਗੂ ਹੋਊਗਾ। ਮੈਂ ਤੁਹਾਨੂੰ ਤਾਂ ਇਸ ਤੇ ਟਾਈਮ ਲਗਾਇਆ ਹੈਗਾ ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜੇ ਤੁਹਾਡਾ ਆਪਣਾ ਸਾਰਿਆਂ ਦਾ ਪੰਜਾਬ ਪੇ ਸਕੇਲ ਨਹੀਂ ਲਾਗੂ ਹੁੰਦਾ ਨਾ, ਤਾਂ ਜਿਹੜੇ ਸਾਥੀ ਹੁਣ ਪ੍ਰੋਬੇਸ਼ਨ ਕਲੀਅਰ ਕਰ ਗਏ ਉਹ ਪੰਦਰਾਂ ਸੋਲਾਂ ਹਜ਼ਾਰ ਦਾ ਘਾਟਾ ਹੁਣ ਵੀ ਝੱਲ ਰਹੇ ਨੇਗੇ। ਜਿਨ੍ਹਾਂ ਨੂੰ ਪੰਦਰਾਂ ਸੋਲਾਂ ਹਜ਼ਾਰ ਦਾ ਘਾਟਾ ਹੋਣੇਗਾ ਤੇ ਅੱਗੇ ਅੱਗੇ ਪਤਾ ਨਹੀਂ ਉਹਨਾਂ ਨੂੰ ਕਿੰਨਾ ਘਾਟਾ ਹੋਊਗਾ। ਤੇ ਅੱਜ ਮੈਂ ਸਵੇਰੇ ਉੱਠਣ ਸਾਰ ਸੈਂਤੀ ਸੌ ਚਾਰ ਜਿਹੜੇ ਆਪਣੇ ਅਧਿਆਪਕ ਸਾਥੀ ਨੇਗੇ ਉਹਨਾਂ ਦਾ ਮੈਸੇਜ ਪੜ੍ਹਿਆ ਹੈਗਾ। ਕਹਿੰਦੇ ਵੀ ਆਪਾਂ ਨੂੰ ਇਹ ਭਰੋਸਾ ਦਿਵਾਇਆ ਗਿਆ ਵੀ ਤੁਹਾਡੀ ਫਾਈਲ ਹੈ ਜਿਹੜੀ ਉਹ ਤਿਆਰ ਕਰਕੇ ਅਸੀਂ ਭੇਜ ਦਿਆਂਗੇ ਤੇ ਹਫ਼ਤੇ ਕੁ ਬਾਅਦ ਉਹਦੇ ਬਾਰੇ ਤੁਹਾਨੂੰ ਦੱਸਿਆ ਜਾਊਗਾ। ਮੈਂ ਕਹਿੰਦਾ ਪ੍ਰਮਾਤਮਾ ਕਰਕੇ ਜੇ ਉਹਨਾਂ ਦਾ ਵਿਚਾਰਿਆਂ ਦਾ ਪੰਜਾਬ ਪੇ ਸਕੇਲ ਲਾਗੂ ਹੋ ਜੇ, ਮੈਂ ਕਹਿੰਦਾ ਬਹੁਤ ਵਧੀਆ ਹੈ। ਪਰ ਜੇ ਇਹ ਸਿਰਫ ਲਾਰਾ ਸਾਬਤ ਹੋਇਆ ਤਾਂ ਫਿਰ ਬਹੁਤ ਮਾੜੀ ਗੱਲ ਹੈ ਜੀ। ਇਸ ਕਰਕੇ ਹੁਣ ਤੁਹਾਨੂੰ ਵੀ ਕਹਿਣਾ ਮੈਂ ਇਸ ਗੱਲ ਨੂੰ ਲੈ ਕੇ ਵੀ ਪੰਜਾਬ ਪੇ ਸਕੇਲ ਵਾਸਤੇ ਲੜਨਾ ਪਊਗਾ ਜੀ, ਇਕਜੁੱਟ ਹੋ ਕੇ ਲੜਨਾ ਪਊਗਾ। ਟੋਲੀਆਂ ਦੇ ਵਿੱਚ ਜੇ ਆਪਾਂ ਦਸ ਦਸ ਜਾਣੇ, ਪੰਜਾਹ ਪੰਜਾਹ ਜਾਣੇ ਅਲੱਗ-ਅਲੱਗ ਆਪਣੇ ਜਥੇ ਬਣਾ ਬਣਾ ਕੇ ਲੜੀ ਗਏ ਤਾਂ ਕੁਝ ਨਹੀਂ ਮਿਲਣਾ। ਤੇ ਲਾਸਟ ਦੇ ਵਿੱਚ ਮੈਂ ਇੱਕ ਬੇਨਤੀ ਕਰੂੰਗਾ, ਕਿਉਂਕਿ ਡਿਪਾਰਟਮੈਂਟ ਨੇ ਲੈਟਰ ਜਾਰੀ ਕੀਤਾ ਸੀਗਾ ਜੀ ਕਿ ਇਕਤਾਲੀ ਸੌ ਇਕਾਹਠ ਸਾਥੀ ਜਿਹੜੇ ਡਾਈਟਾਂ ਦੇ ਵਿੱਚ ਹਾਜ਼ਰੀ ਲਾ ਚੁੱਕੇ ਸੀਗੇ ਤੇ ਜਿਨ੍ਹਾਂ ਨੇ ਆਪਣੀ ਟ੍ਰੇਨਿੰਗ ਲਾਈ ਸੀਗੀ, ਉਹਨਾਂ ਦੀ ਜੁਆਇਨਿੰਗ ਡੇਟ ਹੈ ਜਿਹੜੀ ਉਹ ਨੌ ਮਈ ਮੰਨੀ ਜਾਵੇ ਜੀ, ਨੌ ਮਈ ਦੋ ਹਜ਼ਾਰ ਤੇਈ। ਪਰ ਉਹਨਾਂ ਦੇ ਵਿੱਚੋਂ ਸ਼ਾਇਦ ਪੰਜ ਤੋਂ ਦਸ ਪਰਸੈਂਟ ਇਸ ਤਰ੍ਹਾਂ ਦੇ ਸਕੂਲ ਨੇ ਜਿਨ੍ਹਾਂ ਨੇ ਅਧਿਆਪਕਾਂ ਦੀ ਜਿਹੜੀ ਉਹ ਡੇਟ ਹੈਗੀ I H R M S ਤੇ ਉਹ ਵੀ ਨਹੀਂ ਪਾਈ ਹੈਗੀ ਤੇ ਪੁਰਾਣ ਕਾਰਡਾਂ ਤੇ ਵੀ ਜਿਹੜੀ ਪਿਛਲੀ ਡੇਟ ਆ ਉਹ ਚੱਲੀ ਜਾਂਦੀ ਹੈ। ਪਰ ਜਿੰਨੇ ਵੀ ਮੈਨੂੰ ਫੋਨ ਆਏ ਸੀਗੇ, ਉਹਨਾਂ ਦੇ ਵਿੱਚੋਂ ਨੱਬੇ ਪਰਸੈਂਟ ਉਹਨਾਂ ਦੇ ਵਿੱਚੋਂ ਨੱਬੇ ਪਰਸੈਂਟ ਜਿਹੜੀ ਉਹਨਾਂ ਦੀ ਡੇਟ ਸੀ ਜੀ ਉਹ ਨੌ ਮਈ ਪੈ ਚੁੱਕੀ ਹੈਗੀ। ਆਪਾਂ ਪ੍ਰਿੰਸੀਪਲਾਂ ਨੂੰ, ਡੀਡੀਓ ਨੂੰ ਬੇਨਤੀ ਬੇਨਤੀ ਕਰੀ ਸੀਗੀ ਕਿ ਜਦੋਂ ਡਿਪਾਰਟਮੈਂਟ ਨੇ ਲੈਟਰ ਕੱਢਤਾ ਜੀ, ਵੱਡੇ ਅਧਿਕਾਰੀਆਂ ਨੇ ਲੈਟਰ ਕੱਢਤਾ ਵੀ ਤੁਹਾਨੂੰ ਇਸ ਦੇ ਨਾਲ ਕੀ ਪ੍ਰੋਬਲਮ ਹੈ, ਪਰ ਉਹਨਾਂ ਨਾਲ ਬਹੁਤ ਵਧੀਆ ਤਰੀਕੇ ਨਾਲ ਗੱਲ ਕੀਤੀ ਗਈ ਜੀ, ਰਿਸਪੈਕਟੀ ਰਿਸਪੈਕਟਫੁਲ ਗੱਲ ਕੀਤੀ ਗਈ, ਉਹ ਮਸਲਾ ਹੱਲ ਹੋ ਗਿਆ। ਪਰ ਹਜੇ ਵੀ ਬਹੁਤ ਸਾਰੀਆਂ ਮੇਰੀਆਂ ਭੈਣਾਂ ਨੇਗੀਆਂ, ਬਹੁਤ ਸਾਰੇ ਮੇਰੇ ਭਰਾ ਨੇ ਜਿਨ੍ਹਾਂ ਦੀ ਉਹ ਡੇਟ ਨਹੀਂ ਬਦਲੀ ਗਈ। ਉਹਨਾਂ ਨੂੰ ਬੇਨਤੀ ਕਰਦਾ ਜੀ, ਇੱਕ ਤਾਂ ਸਕੂਲ ਦਾ ਨਾਮ, ਇੱਕ ਜ਼ਿਲ੍ਹਾ, ਇੱਕ ਪ੍ਰਿੰਸੀਪਲ ਸਰ ਦਾ ਨਾਮ ਤੇ ਉਹਨਾਂ ਦਾ ਕੰਟੈਕਟ ਨੰਬਰ ਉਹ ਸਾਨੂੰ ਭੇਜਿਆ ਜਾਵੇ ਤੇ ਨਾਲ ਤੁਹਾਡਾ ਵੀ ਨਾਮ ਹੈ ਜਿਹੜਾ ਤੇ ਤੁਹਾਡਾ ਸਬਜੈਕਟ ਜੋ ਤੁਸੀਂ ਟੀਚ ਕਰਦੇ ਹੋ, ਨਾਲ ਉਹ ਲਿਖ ਕੇ ਭੇਜਿਆ ਜਾਵੇ ਜੀ। ਤੇ ਬਹੁਤ ਜਲਦੀ ਜਿਹੜੇ ਅਧਿਆਪਕ ਸਾਥੀਆਂ ਦੀ ਡੇਟ ਨਹੀਂ ਪਈ ਉਹ ਬਿਲਕੁਲ ਪਵਾਈ ਜਾਊਗੀ ਜੀ। ਇਹ ਤੁਹਾਡੇ ਨਾਲ ਪਹਿਲਾਂ ਵੀ ਵਾਅਦਾ ਸੀਗਾ, ਹੁਣ ਵੀ ਵਾਅਦਾ ਹੈ। ਸੋ ਲਾਸਟ ਦੇ ਵਿੱਚ ਬੇਨਤੀ ਕਰਦਾ ਜੀ, ਜਦੋਂ ਸਾਰਿਆਂ ਦੇ ਹੱਕਾਂ ਦੀ ਗੱਲ ਹੁੰਦੀ ਹੈ ਤਾਂ ਸਾਰੇ ਕੇਡਰ ਨੂੰ ਬੇਨਤੀ ਕਰਦਾ ਮੈਂ ਹੱਥ ਬੰਨ੍ਹ ਕੇ, ਤਾਂ ਉੱਥੇ ਸਾਰੇ ਜਾਣੇ ਇਕਜੁੱਟ ਹੋ ਕੇ ਸਾਥ ਦਿਆ ਕਰੋ, ਦਿਖਾਇਆ ਕਰੋ ਕਿ ਅਸੀਂ ਸਾਰੇ ਇੱਕ ਹਾਂ। ਸਾਡੇ ਵਿਚਾਰਕ ਮਤਭੇਦ ਹੋ ਸਕਦੇ ਨੇ, ਪਰ ਜਦੋਂ ਸਾਡੇ ਕੇਡਰ ਦੀ ਸਾਰੇ ਦੀ ਗੱਲ ਆਉਂਦੀ ਹੈ, ਇਹਨਾਂ ਦੀਆਂ ਮੰਗਾਂ ਦੀ ਗੱਲ ਆਉਂਦੀ ਹੈ, ਤਾਂ ਅਸੀਂ ਉਸ ਟਾਈਮ ਇੱਕ ਮੰਚ ਤੇ ਇਕੱਠੇ ਹੁੰਨੇ ਆ ਜੀ। ਸਾਰਿਆਂ ਨੂੰ ਦਿਖਾ ਦਿੰਨੇ ਆ ਕਿ ਇਹ ਖੜਿਆ ਸਾਰਾ ਇਕਤਾਲੀ ਸੌ ਇਕਾਹਠ ਕੇਡਰ। ਸੋ ਲਾਸਟ ਦੇ ਵਿੱਚ ਬੇਨਤੀ ਕਰੂੰਗਾ ਜੀ, ਇਹ ਵੀਡੀਓ ਵੱਧ ਤੋਂ ਵੱਧ ਸਾਥੀਆਂ ਤੱਕ ਪਹੁੰਚਣੀ ਚਾਹੀਦੀ ਹੈ, ਤਾਂ ਜੋ ਆਪਾਂ ਬਹੁਤ ਜਲਦੀ ਨੌਂ ਮਈ ਦੀ ਤਨਖਾਹ ਤੇ ਬਦਲੀਆਂ ਦੇ ਵਿੱਚ ਸਪੈਸ਼ਲ ਮੌਕਾ ਹੈ ਜਿਹੜਾ ਉਹ ਲੈ ਸਕੀਏ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਕਿਹਾ ਸਾਥੀਓ ਮੈਂ, ਪੰਜਾਬ ਪੇ ਸਕੇਲ ਇੱਕ ਬਹੁਤ ਵੱਡਾ ਮੁੱਦਾ ਹੈਗਾ ਜਿਸ ਤੇ ਆਪਾਂ ਨੂੰ ਲੜਨਾ ਪਊਗਾ ਤੇ ਦੋ ਹਜ਼ਾਰ ਛੱਬੀ ਤੋਂ ਪਹਿਲਾਂ, ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਨੇਗੇ, ਦੋ ਹਜ਼ਾਰ ਛੱਬੀ ਤੋਂ ਪਹਿਲਾਂ ਆਪਾਂ ਨੇ ਸਾਰਿਆਂ ਨੇ ਸਹੁੰ ਖਾਣੀ ਹੈ ਇਸ ਨੂੰ ਲੈ ਕੇ ਕਿ ਆਪਾਂ ਪੰਜਾਬ ਪੇ ਸਕੇਲ ਹੈ ਜਿਹੜਾ ਉਹ ਲਾਗੂ ਕਰਵਾ ਕੇ ਰਹਿਣਾ ਹੈ ਜੀ, ਕਿਉਂਕਿ ਇਹ ਸਰਕਾਰ ਇੰਨੀ ਉਮੀਦ ਕਰਦਾ ਜੀ ਕਿ ਇਹ ਲਾਗੂ ਕਰ ਦੂਗੀ, ਇਹ ਕਲੀਅਰ ਹੈ, ਕਿਉਂਕਿ ਸੀਐਮ ਸਾਹਿਬ ਨੇ ਪਹਿਲਾਂ ਹੀ ਕਹਿਤਾ ਸੀਗਾ ਜਦੋਂ ਸਰਕਾਰ ਨਹੀਂ ਸੀਗੀ ਕਿ ਜਦੋਂ ਇਹ ਪੰਜਾਬ ਦੇ ਵਿੱਚ ਨੌਕਰੀ ਕਰਦੇ ਨੇ ਤਾਂ ਇਹਨਾਂ ਨੂੰ ਕੇਂਦਰੀ ਪੇ ਸਕੇਲ ਕਿਉਂ ਮਿਲਦੇ ਨੇ। ਇਹਨਾਂ ਨੇ ਇਹ ਵੀ ਗੱਲ ਕਹੀ ਸੀ, ਜਦੋਂ ਸਾਡੀ ਸਰਕਾਰ ਆ ਗਈ ਤੇ ਅਸੀਂ ਪੰਜਾਬ ਪੇ ਸਕੇਲ ਲਾਗੂ ਕਰਾਂਗੇ ਜੀ। ਸੋ ਟਾਈਮ ਟਾਈਮ ਤੇ ਆਪਣਾ ਕੰਮ ਹੈਗਾ ਯਾਦ ਕਰਾਉਣਾ, ਆਪਾਂ ਯਾਦ ਕਰਾਉਂਦੇ ਰਵਾਂਗੇ। ਸੋ ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ ਜੀ, ਜੇਕਰ ਕੁਝ ਉੱਚਾ ਨੀਵਾਂ ਬੋਲ ਗਿਆ ਹੋਵਾਂ ਤਾਂ ਮਾਫੀ ਚਾਹੁੰਦਾ। ਧੰਨਵਾਦ। ਜਿੱਤ ਲੜਦੇ ਲੋਕਾਂ ਦੀ। ਧੰਨਵਾਦ।